ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਅੱਜ ਹੈਗਾ ਸੰਡੇ, ਆਬਵੀਅਸਲੀ ਸਾਰਿਆਂ ਨੂੰ ਛੁੱਟੀ ਹੁੰਦੀ ਆ ਅੱਜ ਦੇ ਦਿਨ ਤੇ ਆਪਣੀ ਵੀ ਆ। ਤੇ ਦੋਸਤੋ, ਆਪਾਂ ਸੰਡੇ ਦੀ ਸ਼ੁਰੂਆਤ ਕਰ ਲਈ ਹੋਈ ਆ ਕੰਮ ਦੇ ਨਾਲ। ਤੇ ਦੋਸਤੋ, ਤੁਹਾਨੂੰ ਪਤਾ ਇੰਨਾ ਕੰਮ ਤਾਂ ਉਦੋਂ ਨਹੀਂ ਹੁੰਦਾ ਜਦੋਂ ਦੀਵਾਲੀ ਹੁੰਦੀ ਆ, ਤੇ ਸੰਡੇ ਵਾਲੇ ਦਿਨ ਸਾਨੂੰ ਇੰਨਾ ਕੰਮ ਹੁੰਦਾ, ਇੰਨਾ ਕੰਮ ਹੁੰਦਾ ਕਿ ਦੋਸਤੋ ਗੱਲ ਹੀ ਛੱਡ ਦਿਓ। ਆ ਹੱਲੇ ਵੀ ਦੋਸਤੋ ਆਪਾਂ ਮਸ਼ੀਨ ਲਾਈ ਹੋਈ ਆ, ਕੱਪੜੇ ਧੋ ਹੋਈ ਜਾਂਦੇ, ਧੋ ਹੋਈ ਜਾਂਦੇ, ਧੋ ਹੋਈ ਜਾਂਦੇ। ਪਤਾ ਨਹੀਂ ਦੋਸਤੋ ਕਿੱਥੋਂ ਇੰਨੇ ਗੰਦੇ ਕੱਪੜੇ ਆਈ ਜਾਂਦੇ ਆ। ਤੇ ਉਹੀ ਮੰਮੀ ਲੱਗੇ ਹੋਏ ਆ ਧੋਣ, ਤੇ ਮੰਮੀ ਹੁਣ ਵਿੱਚੇ ਵਿੱਚ ਮੈਂ ਵੀ ਧੋਨੀ ਆ, ਵਿੱਚੇ ਹੀ ਕਸ਼ਿਸ਼, ਵਿੱਚੇ ਹੀ ਮੰਮੀ, ਸਾਰੇ ਰਲ ਮਿਲ ਕੇ ਕੱਪੜੇ ਧੋਂਦੇ ਪਏ ਆ। ਤੇ ਮੰਮੀ ਦੀ ਸੰਡੇ ਦੀ ਸ਼ੁਰੂਆਤ ਹੋਈ ਆ ਦਾਣੇ ਧੋਣ ਨਾਲ। ਤੁਹਾਨੂੰ ਮੈਂ ਦਿਖਾਉਂਗੀ ਕਿ ਮੰਮੀ ਨੇ ਦਾਣੇ ਸਾਰੇ ਧੋ ਦਿੱਤੇ ਹੋਏ ਆ। ਤੇ ਦੋਸਤੋ, ਇੰਨੇ ਦਾਣੇ ਮੰਮੀ ਧੋਤੇ ਆ? ਹਾਂ, ਆਹ ਦੋਸਤੋ, ਮੰਮੀ ਨੇ ਇੰਨੇ ਦਾਣੇ ਧੋ ਵੀ ਦਿੱਤੇ ਆ। ਆਪਾਂ ਥੱਲੇ ਕੰਮ ਕਰਨ ਲੱਗੇ ਵਾਂ ਤੇ ਮੰਮੀ ਉੱਪਰ ਕੰਮ ਕਰਦੇ ਪਏ ਆ, ਰੱਜੀ ਵੀ ਨਾਲ ਹੀ ਲੱਗੀ ਹੋਆ। ਤੁਸੀਂ ਦੇਖ ਸਕਦੇ, ਬਸ ਇੰਨੇ ਕੁ ਰਹਿ ਗਏ।
ਧੋ ਲਏ ਮੈਂ ਸਾਰੇ ਹੀ।
ਅੱਛਾ, ਆਹ ਦੇਖ ਸਕਦੇ ਹੋ ਦੋਸਤੋ। ਹਾਏ, ਰੱਜੀ ਦੀ ਛੁੱਟੀ ਦਾਣੇ ਧੋਣ ਚ ਹੀ ਲੰਘ ਜਾਣੀ। ਤੁਹਾਨੂੰ ਮੈਂ ਦਿਖਾਉਂਗੀ ਕਿ ਮੰਮੀ ਨੇ ਦਾਣੇ ਸਾਰੇ ਧੋ ਦਿੱਤੇ ਹੋਏ ਆ। ਤੇ ਦੋਸਤੋ, ਹੁਣ ਆਪਾਂ ਲੱਗੇ ਆ ਕੱਪੜੇ ਤਹਿ ਮਾਰਨ। ਤੇ ਕੱਪੜੇ ਤਹਿ ਮਾਰਨ ਦੋਸਤੋ, ਕੱਪੜੇ ਦਾ ਭੰਡਾਰ ਇੰਨਾ ਲੱਗਾ ਪਿਆ, ਇੰਨਾ ਲੱਗਾ ਪਿਆ ਕਿ ਦੋਸਤੋ, ਜਦੋਂ ਪਾਉਣੇ ਹੁੰਦੇ ਨੇ ਕੱਪੜੇ, ਉਦੋਂ ਸਾਨੂੰ ਕੋਈ ਕੱਪੜਾ ਚੱਜ ਦਾ ਲੱਭਦਾ ਨਹੀਂ ਕਿ ਪਾ ਲਈਏ। ਪਰ ਹੁਣ ਤਹਿ ਮਾਰਨ ਵੇਲੇ ਇੰਨੇ ਕੱਪੜੇ ਆ ਨਾ ਦੋਸਤੋ, ਇੰਨੇ ਕੱਪੜੇ, ਭੰਡਾਰ ਲੱਗਾ ਪਿਆ। ਆਹ ਦੇਖ ਲਓ, ਰੱਜੀ ਨੂੰ ਮੈਂ ਲਾਤਾ ਹੋਇਆ ਕੰਮ ਕਰਨ ਤੇ। ਰੱਜੀ, ਕਿੱਦਾਂ ਫਿਰ ਦਾਣੇ ਧੋਣ ਤੋਂ ਬਾਅਦ ਇੱਦਾਂ ਫਿਰ ਇੱਦਾਂ ਕੰਮ ਕਰਨਾ ਚੰਗਾ ਲੱਗਦਾ ਹੈ ਨਾ? ਆ ਗਿਆ ਛੁੱਟੀ ਦਾ ਨਜ਼ਾਰਾ?
ਹੁੰਦੀ ਨਾ ਛੁੱਟੀ ਵਧੀਆ।
ਦੋਸਤੋ, ਰੱਜੀ ਕਹਿੰਦੀ ਛੁੱਟੀ ਨਾ ਹੀ ਹੋਵੇ ਤਾਂ ਵਧੀਆ ਆ। ਟਾਈਮ ਦੇਖ ਲਓ ਕਿੰਨਾ ਹੋ ਗਿਆ ਹੈ, 11:15 ਤੋਂ ਉੱਪਰ ਹੀ ਹੋ ਗਏ ਆ, ਪਰ ਸਾਡਾ ਕੰਮ ਨਹੀਂ ਹੱਲੇ ਮੁੱਕਿਆ ਹੈਗਾ ਦੋਸਤੋ। ਤੇ ਆਹ ਦੇਖ ਲਓ, ਮੰਮੀ ਨੇ ਚਾਦਰਾਂ ਵਗੈਰਾ ਸਾਰੀਆਂ ਧੋ ਕੇ ਸੁੱਕਣੇ ਪਾਤੀਆਂ ਆ। ਬਿਲਕੁਲ ਹੋ ਗਏ ਆ ਫਰੈਸ਼। ਤੇ ਤੁਹਾਨੂੰ ਪਤਾ ਆ ਸ਼ਿਵਰਾਤਰੀ ਦਾ ਮਹਾ ਉਤਸਵ ਆਉਣ ਵਾਲਾ ਆ ਤੇ ਆਪਾਂ ਚੱਲੇ ਆ ਉੱਥੇ ਸ਼ਿਵ ਜੀ ਦੇ ਮੰਦਿਰ 'ਤੇ ਸੇਵਾ ਕਰਾਉਣ। ਤੁਸੀਂ ਦੇਖ ਸਕਦੇ ਹੋ ਨਿਆਣੇ ਲੱਗੇ ਹੋਏ ਨੇ ਸੇਵਾ ਕਰਨ, ਤੇ ਆਪਾਂ ਕਿਹਾ ਚਲੋ ਆਪਾਂ ਵੀ ਆਪਣੀ ਸੇਵਾ ਦਾ ਥੋੜ੍ਹਾ ਯੋਗਦਾਨ ਪਾ ਲੈਂਦੇ ਆ। ਅਸੀਂ ਹਰੇਕ ਸਾਲ ਕਰਦੇ ਆ ਤੇ ਮੈਂ ਕਿਹਾ ਚਲੋ ਇਸ ਸਾਲ ਵੀ ਕਰ ਲੈਂਦੇ ਆ। ਤੇ ਚਲੋ ਦੋਸਤੋ ਚੱਲਦੇ, ਤੁਸੀਂ ਸਾਡੇ ਨਾਲ ਹੀ।
ਤੇ ਦੋਸਤੋ, ਅੱਜ ਟ੍ਰੈਫਿਕ ਬਹੁਤ ਆ ਕਿਉਂਕਿ ਅੱਜ ਸੰਡੇ ਆ ਤੇ ਲੋਕੀ ਜਾਂਦੇ ਪਏ ਆ ਰਾਜਾ ਸਾਹਿਬ ਮਜ਼ਾਰੀ ਤੇ। ਉੱਥੇ ਦੇਖ ਲਓ ਕਿੰਨੀ ਭੀੜ ਆ ਸੜਕ ਤੇ, ਬਹੁਤ ਟ੍ਰੈਫਿਕ ਆ ਦੋਸਤੋ ਅੱਜ ਬਹੁਤ ਜ਼ਿਆਦੇ। ਤੇ ਆਹ ਦੇਖ ਲਓ ਦੋਸਤੋ, ਜਗ੍ਹਾ ਤੇ ਲੱਗੇ ਆ ਨਿਆਣੇ ਸੇਵਾ ਕਰਨ ਤੇ ਆਪਾਂ ਵੀ ਚੱਲੇ ਆ ਸੇਵਾ ਵਿੱਚ ਯੋਗਦਾਨ ਪਾਉਣ।
टाइम कितने बजे? इतना क्यों छोड़ रहा है? पूरा खींचे तू, हाँ? आगे की तरफ, हाँ। पानी दे।
ਪਾਣੀ ਦਿਓ ਮਾੜਾ ਜਿਹਾ ਮਟਕੇ 'ਚ।
पानी है।
ਉਹ ਕੱਢਦੀ ਆ। ਆਹ ਉਹਦੇ ਵਿੱਚ ਕੱਢਣ ਲੱਗੀ।
नहीं जाता। वो नहीं रहा।
ਉਹ ਨੂਨੂ ਆ।
अभी पता मुंडे ले जाता। वो तो लिखा हुआ है।
हाँ, ब्याह है यार।
ब्याह वाला है। क्या चीज?
मटके।
फिर ब्याह होते ना तो फिर यही चक के फेर ले जाए। ना। ना, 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 ना।
अपना अपना ਲੋਟਾ ਫੜ ਲਓ।
पकड़ा दे। दोनों में तन, दोनों में तन, ले लोटा। हाँ, लोटा।
ਇਹਦੇ ਨਾਲ ਸੋਹਣਾ।
पीछे लेना, मैं बैठ गया क्या पीछे का। ये किसका चप्पल है?
ਜੀ ਦੋਸਤੋ, ਸ਼ਿਵ ਜੀ ਮਹਾਰਾਜ ਦੇ ਮੰਦਿਰ 'ਚ ਸੇਵਾ ਕਰਾ ਕੇ ਆਪਾਂ ਆ ਗਏ ਹਾਂ ਵਾਪਸ ਤੇ ਆਪਾਂ ਦੁਬਾਰਾ ਇੱਕ ਵਾਰੀ ਫੇਰ ਨਹਾ ਲਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਫੇਰ ਰੈਡੀ ਹੋ ਗਏ ਆ ਨਹਾ ਨੂਹ ਕੇ। ਦੋਸਤੋ, ਅੱਜ ਮੈਂ ਦਿਨ ਵਿੱਚ ਦੂਜੀ ਵਾਰ ਨਹਾ ਲਿਆ ਆ। ਤੇ ਦੋਸਤੋ, ਮੈਂ ਗਈ ਸੀਗੀ ਬਾਜ਼ਾਰ ਤੇ ਆਹ ਦੇਖ ਲਓ ਦੋਸਤੋ, ਮੈਂ ਚਾਟ ਵਗੈਰਾ ਸਭ ਕੁਝ ਲੈ ਕੇ ਆਈ ਹਾਂ, ਕਿਉਂਕਿ ਦੋਸਤੋ ਜਿੱਦਾਂ ਕਿ ਤੁਹਾਨੂੰ ਪਤਾ ਹੀ ਅੱਜ ਸੰਡੇ ਆ ਤੇ ਇਸ ਕਰਕੇ ਸਾਰਾ ਬਾਜ਼ਾਰ ਬੰਦ ਸੀਗਾ। ਇੱਕ ਦੁਕਾਨ ਖੁੱਲ੍ਹੀ ਸੀਗੀ ਸਟੇਸ਼ਨਰੀ ਦੀ, ਉਹ ਵੀ ਮੈਂ ਜਿੱਦਾਂ ਟਾਈਮ 'ਤੇ ਹੀ ਪਹੁੰਚ ਗਈ ਤਾਂ ਕਰਕੇ ਮੈਨੂੰ ਮਿਲ ਗਿਆ, ਨਹੀਂ ਤਾਂ ਮੈਨੂੰ ਮਿਲਣਾ ਨਹੀਂ ਸੀ ਤੇ ਕੱਲ੍ਹ ਨੂੰ ਮੇਰਾ ਪ੍ਰੈਕਟੀਕਲ ਰਹਿ ਜਾਣਾ ਸੀਗਾ। ਤੇ ਦੋਸਤੋ, ਕੱਲ੍ਹ ਨੂੰ ਹੈਗਾ ਮੇਰਾ ਪ੍ਰੈਕਟੀਕਲ, ਮਤਲਬ ਸਾਡੇ ਤਿੰਨ ਸਬਜੈਕਟ ਆ, ਕੈਮਿਸਟਰੀ, ਫਿਜ਼ਿਕਸ ਤੇ ਬਾਇਓ, ਇਹਨਾਂ ਤਿੰਨਾਂ ਦਾ ਹੈਗਾ ਪ੍ਰੈਕਟੀਕਲ। ਤੇ ਪ੍ਰੈਕਟੀਕਲ ਦੋਸਤੋ ਮੇਰੀ ਕੰਪਲੀਟ ਆ ਤੇ ਬਸ ਇੱਕ ਇੱਕ ਚਾਰਟ ਬਣਾਉਣਾ ਆ, ਉਹ ਵੀ ਬਾਇਓ ਦਾ। ਤੇ ਬਾਇਓ ਦਾ ਚਾਰਟ ਬਣਾ ਕੇ ਜਦੋਂ ਬਣ ਜੂਗਾ ਮੈਂ ਤੁਹਾਨੂੰ ਦਿਖਾ ਦੂੰਗੀ ਤੇ ਮੈਂ ਆਪਣੀ ਪ੍ਰੈਕਟੀਕਲ ਵੀ ਤੁਹਾਨੂੰ ਦਿਖਾ ਦੂੰਗੀ ਕਿ ਮੇਰੀ ਪ੍ਰੈਕਟੀਕਲ ਫਾਈਲ ਕਿਹੋ ਜਿਹੀ ਆ। ਤੇ ਦੋਸਤੋ, ਸ਼ੁਕਰ ਕਰੋ ਮੈਨੂੰ ਚਾਰਟ ਮਿਲ ਗਿਆ, ਨਹੀਂ ਤਾਂ ਇਹ ਵੀ ਨਹੀਂ ਮਿਲਣਾ ਸੀਗਾ। ਤੇ ਸਰ ਨੇ ਕਿਹਾ ਆ ਜਿਹੜੇ ਮਰਜ਼ੀ ਆਪਣੇ ਮਨਪਸੰਦ ਟੌਪਿਕ ਦਾ ਬਣਾ ਦਿਓ, ਤੇ ਮੈਂ ਸੋਚਿਆ ਕਿਉਂ ਨਾ ਮੋਨੋਕੋਟ ਤੇ ਡਾਈਕੋਟ ਸਿਸਟਮ ਬਣਾ ਲਿਆ ਜਾਵੇ। ਤੇ ਦੋਸਤੋ, ਜਦ ਮੈਂ ਆਪਣਾ ਚਾਰਟ ਕੰਪਲੀਟ ਕਰੂੰਗੀ ਤੁਹਾਨੂੰ ਜ਼ਰੂਰ ਦਿਖਾਉਂਗੀ। ਚਾਰਟ ਬਣਾਉਂਦੇ ਬਣਾਉਂਦੇ ਲੱਗ ਗਈ ਮੈਨੂੰ ਭੁੱਖ ਤੇ ਮੈਂ ਲੈ ਆਈ ਹੋਈ ਹਾਂ ਥੱਲੋਂ ਜਾ ਕੇ ਥੋੜ੍ਹੇ ਜਿਹੇ ਫਰੂਟਸ। ਤੇ ਦੋਸਤੋ, ਅੱਜ ਮੇਰੇ ਪਾਪਾ ਹੁਣੀ ਗਏ ਸੀਗੇ ਮੇਰੀ ਦਾਦੀ ਮੰਮਾ ਜੀ ਦੀ ਦਵਾਈ ਲੈਣ ਤੇ ਲੁਧਿਆਣੇ ਜਾਂਦੇ, ਉੱਥੇ ਦੀ ਅਪਾਇੰਟਮੈਂਟ ਸੀਗੀ 10 ਵਜੇ ਦੀ ਤੇ ਮੇਰੇ ਪਾਪਾ ਹੁਣੀ ਸਵੇਰੇ ਨਿਕਲ ਗਏ ਸੀਗੇ, ਮਤਲਬ 8 ਕੁ ਵਜੇ ਮੇਰੇ ਪਾਪਾ ਹੁਣੀ ਘਰੋਂ ਨਿਕਲ ਗਏ ਸੀ। ਤੇ ਦੋਸਤੋ, ਫਿਰ ਮਤਲਬ ਉਹਨਾਂ ਨੂੰ ਉੱਥੇ ਮਤਲਬ 2-3 ਘੰਟੇ ਲੱਗੇ ਹੋਣਗੇ ਤੇ ਸ਼ਾਇਦ ਹਾਂ ਇੰਨਾ ਕੁ ਟਾਈਮ ਉੱਥੇ, ਮਤਲਬ ਇੰਨਾ ਕੁ ਟਾਈਮ ਲੱਗਾ। ਰਾਹ ਵਿੱਚ ਤਾਂ ਜਿੰਨਾ ਟਾਈਮ ਲੱਗਦਾ ਹੁੰਦਾ ਉਨਾ ਕੁ ਲੱਗਾ ਹੀ ਸੀਗਾ। ਤੇ ਉੱਥੇ ਕਲੀਨਿਕ ਵਿੱਚ ਮਤਲਬ ਡਾਕਟਰ ਕੋਲ ਮੰਮੀ ਹੁਣਾਂ ਨੂੰ 2 ਘੰਟੇ ਪੂਰੇ ਲੱਗ ਗਏ ਸੀਗੇ ਤੇ ਵਾਪਸ ਆ ਗਏ। ਮੇਰੇ ਮੰਮਾ ਹੁਣੀ 12 ਕੁ ਵਜੇ ਤੱਕ ਘਰੇ ਆ ਗਏ ਸੀਗੇ ਤਾਂ ਉੱਥੋਂ ਹੀ ਸਾਰੇ ਫਰੂਟ ਵਗੈਰਾ ਸਾਰੇ ਮੇਰੇ ਪਾਪਾ ਲੈ ਕੇ ਆਏ ਆ। ਤੇ ਵੈਸੇ ਵੀ ਫਰੂਟ ਖਤਮ ਹੋ ਗਏ ਸੀਗੇ ਤਾਂ ਪਾਪਾ ਕਹਿੰਦੇ ਚਲੋ ਉੱਥੋਂ ਹੀ ਲੈ ਲੈਂਦੇ ਹਾਂ, ਹੁਣ ਉੱਥੇ ਆਏ ਤਾਂ ਹੈਗੇ ਆ। ਤੇ ਫਿਰ ਮੇਰੇ ਪਾਪਾ ਹੁਣਾਂ ਨੇ ਦੋਸਤੋ ਉੱਥੋਂ ਹੀ ਫਰੂਟ ਲੈ ਲਏ ਤੇ ਮੈਨੂੰ ਲੱਗ ਗਈ ਭੁੱਖ, ਮੈਂ ਤਾਂ ਲੱਗੀ ਦੋਸਤੋ ਖਾਣ, ਕਿਉਂਕਿ ਦੋਸਤੋ ਚਾਟ ਬਣਾਉਂਦੇ ਬਣਾਉਂਦੇ ਮੇਰੀ ਬੱਸ ਹੋ ਗਈ। ਤੇ ਮੇਰੀਆਂ ਦੋਨੋਂ ਭੈਣਾਂ ਨਾ, ਜਿਹੜੀ ਕਸ਼ਿਸ਼ ਆ ਉਹ ਤਾਂ ਸੁੱਤੀ ਰਹਿੰਦੀ ਸਾਰਾ ਦਿਨ, ਹੁਣ ਉਹ ਵੀ ਥੱਲੇ ਵੀ ਸੁੱਤੀ ਪਈ ਆ। ਉਹਨੂੰ ਕੋਈ ਟੈਨਸ਼ਨ ਨਹੀਂ ਮੇਰੇ ਪੇਪਰ ਆ ਜਾਂ ਕਿੱਦਾਂ, ਬਸ ਬਿਨਾਂ ਪੜ੍ਹੇ ਵੀ ਵਧੀਆ ਨੰਬਰ ਲੈ ਲੈਂਦੀ ਹੈ। ਸਾਡੇ ਤੋਂ ਪੜ੍ਹ ਪੜ੍ਹ ਕੇ ਵੀ ਨਹੀਂ ਵਧੀਆ ਨੰਬਰ ਲੈ ਹੁੰਦੇ। ਤੇ ਦੋਸਤੋ, ਹੁਣ ਮੇਰੀ ਕਸ਼ਿਸ਼ ਰੱਜੀ ਤਾਂ ਦੋਸਤੋ ਬਾਹਰ ਘੁੰਮਣ ਤੇ ਉਹਨੇ ਲੱਕ ਬੰਨਿਆ ਆ। ਕੱਲ੍ਹ ਦਾ ਉਹਦੇ ਸਾਈਕਲ ਦਾ ਹੈਂਡਲ ਖਰਾਬ ਹੋਇਆ ਆ, ਉਹ ਉਹਨੇ ਪਾਪਾ ਨੂੰ ਦੱਸਿਆ ਨਹੀਂ ਤੇ ਉਹ ਕਹਿੰਦੀ ਹੁਣ ਕੁੱਟ ਪਊਗੀ। ਦੋਸਤੋ, ਪਤਾ ਸਟੰਟ ਮਾਰਦੀ ਆ, ਇੱਦਾਂ ਸਾਈਕਲ ਦਾ ਹੈਂਡਲ ਲੈ ਕੇ ਇੱਦਾਂ ਪੂਰਾ ਘੁਮਾ ਦਿੰਦੀ ਆ। ਦੋਸਤੋ, ਫਿਰ ਬੰਦਾ ਡਿੱਗੂਗਾ ਨਾ, ਫਿਰ ਸੱਟ ਲੱਗਣੀ। ਮੈਂ ਕਿੰਨੀ ਵਾਰ ਰੋਕਿਆ ਵੀ, ਪਰ ਹੁਣ ਉਹਦਾ ਹੈਂਡਲ ਖਰਾਬ ਹੋ ਗਿਆ। ਮੈਂ ਕਿਹਾ ਚੱਲ ਵਧੀਆ ਤੇਰਾ ਹੈਂਡਲ ਖਰਾਬ ਹੋ ਗਿਆ ਸਾਈਕਲ ਦਾ, ਨਹੀਂ ਤਾਂ ਤੂੰ ਇੱਦਾਂ ਦੰਦ ਮੂੰਹ ਤੁੜਵਾ ਲੈਣੀ ਸੀ। ਤਾਂ ਹੁਣ ਦੋਸਤੋ ਉੱਦਾਂ ਇਕੱਲੀ ਬਾਹਰ ਪਾਗਲਾਂ ਵਾਂਗੂ ਘੁੰਮੀ ਜਾਂਦੀ ਆ। ਤੇ ਦੋਸਤੋ, ਮੈਂ ਹੁਣ ਲੱਗੀ ਆਪਣਾ ਚਾਰਟ ਕੰਪਲੀਟ ਕਰਨ ਤੇ ਹੁਣ ਲੱਗੀ ਮੈਂ ਫਰੂਟ ਖਾਣ, ਮੈਨੂੰ ਭੁੱਖ ਲੱਗੀ ਹੋਈ ਆ।
ਦੋਸਤੋ, ਰਾਤ ਦੇ ਵੱਜ ਗਏ ਨੇ 8 ਤੇ ਹੱਲੇ ਤਾਈਂ ਮੇਰਾ ਚਾਰਟ ਨਹੀਂ ਹੋਇਆ ਕੰਪਲੀਟ। ਤੁਸੀਂ ਦੇਖ ਸਕਦੇ ਹੋ, ਹੱਲੇ ਬਸ ਅੱਧਾ ਹੀ ਬਣਿਆ ਹੈ। ਹੱਲੇ ਮੈਂ ਇਹਦੀ ਨੇਮਿੰਗ ਵੀ ਕਰਨੀ ਹੈ, ਇਹਦੀ ਪੂਰੀ ਹੱਲੇ ਕਲਰਿੰਗ ਵੀ ਕਰਨੀ ਹੈ। ਤੇ ਦੋਸਤੋ, ਇਹਨੂੰ ਚਾਰਟ ਨੂੰ ਬਹੁਤ ਟਾਈਮ ਲੱਗਦਾ ਪਿਆ। ਤੁਸੀਂ ਦੇਖ ਸਕਦੇ ਹੋ, ਇਹਦੀ ਕੱਲੀ ਕੱਲੀ ਡਿਟੇਲ ਪੂਰੀ ਭਰਨੀ ਆ। ਦੇਖ ਲਓ, ਇੱਦਾਂ ਦਾ ਪੂਰਾ ਬਣਾਉਣਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜੇ ਛੋਟੇ ਛੋਟੇ ਪਾਰਟੀਕਲਸ ਆ, ਉਹ ਬਣਾਉਣੇ ਜ਼ਰੂਰੀ ਆ। ਤੇ ਮੈਂ ਥੋੜ੍ਹੇ ਇਹ ਪਾਰਟੀਕਲਸ ਨੂੰ ਵੱਡਾ ਰੱਖਿਆ ਹੈ, ਕਿਉਂਕਿ ਜਿੱਦਾਂ ਇਹ ਚਾਰਟ ਆ ਨਾ, ਇਹ ਕੰਧ 'ਤੇ ਲੱਗਣਾ ਹੁੰਦਾ ਹੈ, ਤੇ ਕੰਧ ਜਦੋਂ ਦੂਰੋਂ ਕੋਈ ਦੇਖਦਾ ਹੈ ਤਾਂ ਇਹ ਜਿਹੜੇ ਪਾਰਟੀਕਲਸ ਆ, ਇਹ ਛੋਟੇ ਛੋਟੇ ਦਿਖਣੇ ਆ। ਇਸ ਕਰਕੇ ਮੈਂ ਥੋੜ੍ਹੇ ਵੱਡੇ ਵੱਡੇ ਹੀ ਰੱਖੇ ਆ। ਬਟ ਦੋਸਤੋ, ਜਦੋਂ ਇਹ ਦੂਰੋਂ ਦੇਖਣਾ ਹੈ ਤਾਂ ਇਹ ਛੋਟੇ ਛੋਟੇ ਲੱਗਣੇ ਆ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 2 ਤੇ ਆਪਾਂ ਹਾਲੇ ਤਾਈਂ ਆਪਣੀ ਪ੍ਰੈਕਟੀਕਲ ਦੇ ਦੁਆਲੇ ਲੱਗੇ ਹੋਏ ਹਾਂ। ਹਾਲੇ ਤੇ ਕੋਈ ਪ੍ਰੈਕਟੀਕਲ ਕੰਪਲੀਟ ਨਹੀਂ ਹੋਈ ਹੈ। ਸੌਰੀ, ਦੋ ਪ੍ਰੈਕਟੀਕਲ ਮੇਰੀਆਂ ਕੰਪਲੀਟ ਹੋ ਗਈਆਂ ਆ ਤੇ ਆ ਲਾਸਟ ਕੈਮਿਸਟਰੀ ਦੀ ਪ੍ਰੈਕਟੀਕਲ ਆ। ਤੇ ਦੋਸਤੋ, ਇਹ ਵੀ ਫਾਈਨਲੀ ਮੈਂ ਹੁਣ ਕੰਪਲੀਟ ਕਰ ਲਈ ਹੈ। ਤੇ ਦੋਸਤੋ, ਮੈਂ ਆਪਣਾ ਚਾਰਟ ਵੀ ਬਣਾ ਲਿਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦੀ। ਦੋਸਤੋ, ਨੀਂਦ ਬਹੁਤ ਤੇਜ਼ ਆਈ ਹੈ, ਮੇਰਾ ਸਿਰ ਦੁਖਣ ਲੱਗ ਗਿਆ, ਚੱਕਰ ਵੀ ਆਉਂਦੇ ਪਏ ਆ। ਦੋਸਤੋ, ਆਹ ਦੇਖ ਲਓ ਦੋਸਤੋ ਤੁਸੀਂ ਮੇਰਾ ਚਾਰਟ, ਜਿਹੜਾ ਮੈਂ 3 ਵਜੇ ਤੋਂ ਲੈ ਕੇ ਲੱਗੀ ਹੋਈ ਸੀਗੀ ਬਣਾਉਣ, ਡਾਈਕੋਟ ਤੇ ਮੋਨੋਕੋਟ ਦਾ। ਦੋਸਤੋ, ਮੈਨੂੰ ਦੱਸ ਦਿਓ ਕਿੱਦਾਂ ਦਾ ਬਣਿਆ, ਸੋਹਣਾ ਬਣਿਆ? ਤੇ ਇਹ ਬਣਾ ਕੇ ਆਪਾਂ ਕਰ ਦਿੱਤਾ ਹੋਇਆ ਰੈਡੀ ਤੇ ਕੱਲ੍ਹ ਨੂੰ ਲੈ ਜਾਣਾ ਹੈਗਾ ਇਹ ਸਕੂਲ। ਤੇ ਆਹ ਕੈਮਿਸਟਰੀ ਦੀ ਪ੍ਰੈਕਟੀਕਲ ਦੋਸਤੋ ਲਾਸਟ ਸੀਗੀ, ਸ਼ੁਕਰ ਰੱਬ ਦਾ ਕਿ ਇਹ ਵੀ ਕੰਪਲੀਟ ਹੋ ਗਈ ਆ। ਦੋਸਤੋ, ਕੰਪਲੀਟ ਤਾਂ ਪਹਿਲਾਂ ਹੀ ਸੀ, ਬਸ ਇਹਨਾਂ ਨੂੰ ਕਵਰ ਕਰਨਾ ਸੀਗਾ। ਤੇ ਕਵਰ ਕਰਨ 'ਚ ਦੋਸਤੋ ਜੋ ਮੱਤ ਵੱਜੀ ਹੈ ਨਾ ਮੇਰੀ, ਉਹ ਮੈਨੂੰ ਪਤਾ। ਜੇ ਇੱਧਰੋਂ ਪਾਸਿਓਂ ਖਰਾਬ ਹੋ ਜਾਂਦਾ ਸੀ ਤੇ ਹੁਣ ਮੈਂ ਦੋਸਤੋ ਮਸੀ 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 ਰੱਬ ਦੀ ਕਿਰਪਾ ਨਾਲ ਇਹਨੂੰ ਕੀਤਾ ਹੈ। ਦੋਸਤੋ, ਫੇਰ ਖਰਾਬ ਹੋ ਗਿਆ, ਦੇਖ ਲਓ ਨਾਮ ਮੇਰਾ ਤੇ ਆਈ ਖਰਾਬ ਹੋ ਗਈ ਦੋਸਤੋ, ਦੋ ਬਿੰਦੀਆਂ ਪੈ ਗਈਆਂ। ਚਲੋ ਕੋਈ ਨਹੀਂ ਦੋਸਤੋ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਆ। ਤੇ ਬਾਕੀ ਕੰਪਲੀਟ ਤਾਂ ਆਪਾਂ ਪਹਿਲੇ ਹੀ ਕੀਤੀ ਹੋਈ ਆ। ਆ ਤੁਸੀਂ ਦੇਖ ਸਕਦੇ ਹੋ, ਪ੍ਰੈਕਟੀਕਲ ਮੇਰੀ ਵੈਸੇ ਕੰਪਲੀਟ ਆ ਸਾਰੀ। ਜੋ ਜੋ ਮੈਡਮ ਨੇ ਕਿਹਾ ਸੀਗਾ ਕਰਨ ਨੂੰ, ਸਾਰਾ ਕਰ ਲਿਆ ਹੋਇਆ ਸੀਗਾ ਦੋਸਤੋ, ਉੱਦਣ ਹੀ ਕਰ ਲਿਆ ਸੀਗਾ। ਮੈਡਮ ਸਾਨੂੰ ਹਫ਼ਤੇ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਤੇ ਆਪਾਂ ਕਰਕੇ ਪਹਿਲਾਂ ਹੀ ਫ੍ਰੀ ਹੋ ਗਏ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਪੂਰੀ ਕੰਪਲੀਟ ਆ ਤੇ ਇਹਨੂੰ ਕਵਰ ਕਰਨਾ ਰਹਿੰਦਾ ਸੀਗਾ ਤੇ ਦੋਸਤੋ ਉਹ ਵੀ ਫਾਈਨਲੀ ਮੈਂ ਕਰ ਲਿਆ। ਤੇ ਹੁਣ ਮੈਂ ਲੱਗੀ ਹਾਂ ਦੋਸਤੋ ਸੌਣ ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਜਦ ਤੱਕ ਲਈ ਦੋਸਤੋ, ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਸਾਰੇ ਪਿਆਰ। ਤੇ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵਲੌਗ ਵਧੀਆ ਲੱਗਦੇ ਹੋਣਗੇ। ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਬਾਏ।